ਸ਼੍ਰੋਮਣੀ ਕਮੇਟੀ ਨੇ ਕਰਨਾ ਫੈਸਲਾ ਕੀ ਕਰਨਾ ਹੈਗਾ, ਜੋ ਵੀ ਅੱਜ ਦੀ ਮੀਟਿੰਗ 'ਚ ਫੈਸਲਾ ਉਹ ਮਾਨਯੋਗ ਸਿੰਘ ਸਾਹਿਬ ਦੱਸਣਗੇ। ਕੋਈ ਹੋਰ ਪੁੱਛਣਾ ਪੁੱਛੋ।
ਪਰ ਫਿਰ ਵੀ ਹੁਣ ਤੱਕ ਜਿਹੜੀ ਕਾਰਵਾਈ ਬੰਦੀ ਸਿੰਘਾਂ ਨੂੰ ਲੈ ਕੇ ਕਰ
ਜਿਹੜਾ ਦੇਖੋ, ਜੋ ਉਹਨਾਂ ਨੇ ਫੈਸਲਾ ਕਰਤਾ ਉਹੀ ਦੱਸੂ, ਮੈਂ ਦੱਸਾਂ ਚੰਗਾ ਨਹੀਂ ਲੱਗਦਾ।
ਪਰ ਸਿੰਘ ਸਾਹਿਬ, ਇੰਨੀ ਢਿੱਲ ਕਿਉਂ ਮਤਲਬ ਦੇਖਣ ਨੂੰ?
ਉਹ ਹੁਣ ਸਿੰਘ ਸਾਹਿਬ ਸਾਰੀ ਗੱਲਬਾਤ ਕਰਨਗੇ ਤੁਹਾਡੇ ਨਾਲ।
ਸਿੰਘ ਸਾਹਿਬ, ਰਾਜਨੀਤੀ ਬੜੀ ਕੀਤੀ ਜਾ ਰਹੀ ਹੈ, ਸਿਆਸੀ ਰਾਜਨੀਤੀ ਕੀਤੀ ਜਾ ਰਹੀ ਹੈ ਸਾਰੀ।
ਰਾਜਨੀਤੀ ਨਹੀਂ ਹੋਣੀ ਚਾਹੀਦੀ, ਮਾੜੀ ਗੱਲ ਹੈ, ਰਾਜਨੀਤੀ ਨਹੀਂ ਹੋਣੀ ਚਾਹੀਦੀ ਇਹਨਾਂ ਮਸਲਿਆਂ ਤੇ।
ਜਿਸ ਜਿਸ ਤਰੀਕੇ ਦੇ ਨਾਲ ਦੋ ਦਿਨ ਪਹਿਲਾਂ ਇੱਕ ਵਫਦ ਵੀ ਜਾਂਦਾ, ਉਹਨੂੰ ਵੀ ਮਿਲਣ ਨਹੀਂ ਦਿੱਤਾ ਗਿਆ। ਇਸ ਕਰਕੇ ਹੁਣ Punjab ਸਰਕਾਰ ਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਸਰਕਾਰ ਕਿਤੇ ਨਾ ਕਿਤੇ ਚਾਹੁੰਦੀ ਸੀ ਕਿ ਭੁੱਖ ਹੜਤਾਲ ਹੋਵੇ।
ਰਾਜਨੀਤੀ ਨਹੀਂ ਹੋਣੀ ਚਾਹੀਦੀ, ਬਾਕੀ ਮਿਲਣ ਦੇਣਾ ਚਾਹੀਦਾ ਜੀ। ਬਾਕੀ ਉਹ ਹੋਰ ਕੋਈ ਇਸ ਮਸਲੇ ਤੋਂ ਇਲਾਵਾ ਕੋਈ ਪੁੱਛਣਾ ਤਾਂ ਪੁੱਛ ਸਕਦਾ।
ਬੇਅਦਬੀਆਂ ਬਹੁਤ ਹੋ ਰਹੀਆਂ ਸਿੰਘ ਸਾਹਿਬ।
ਬੇਅਦਬੀਆਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋ ਰਹੀਆਂ ਹੈਗੀਆਂ, ਇਹ ਬੰਦ ਹੋਣੀਆਂ ਚਾਹੀਦੀਆਂ, ਸਰਕਾਰ ਨੂੰ ਤੁਰੰਤ ਐਕਸ਼ਨ ਲੈਣਾ ਚਾਹੀਦਾ।
ਪਰ ਜਿੱਦਾਂ ਤੁਸੀਂ ਪਹਿਲਾਂ ਵੀ ਅਪੀਲ ਕੀਤੀ, ਸੀਸੀਟੀਵੀ ਕੈਮਰੇ ਵੀ ਲਗਾਏ ਗਏ, ਸਾਰਾ ਕੁਝ, ਤਾਂ ਉਸ ਤੋਂ ਬਾਅਦ ਵੀ ਹਾਲੇ ਵੀ
ਬਿਲਕੁਲ, ਗੁਰਦੁਆਰਾ ਕਮੇਟੀਆਂ ਨੂੰ ਵੀ ਆਪਣੇ ਲੈਵਲ ਦੇ ਉੱਤੇ ਜ਼ਿੰਮੇਵਾਰੀ ਜਿਹੜੀ ਹੈ ਨਿਭਾਉਣੀ ਚਾਹੀਦੀ ਹੈ, ਖਾਸ ਤੌਰ ਤੇ ਪਿੰਡਾਂ ਦੀਆਂ ਗੁਰਦੁਆਰਾ ਕਮੇਟੀਆਂ ਨੂੰ, ਤੇ ਇਹ ਬੜੀ ਵੱਡਾ ਚਿੰਤਾ ਵਾਲਾ ਮੁੱਦਾ ਹੈਗਾ।
ਇੱਕ ਵੋਟਾਂ ਨੂੰ ਲੈ ਕੇ ਵੀ ਜਿਹੜਾ ਫਾਰਮ ਹੈ, ਉਹਦੇ ਥੱਲੇ ਜਿਹੜਾ ਇੱਕ ਲਿਖਿਆ ਗਿਆ ਦਲਿਤਾਂ ਬਾਰੇ, ਉਹਨੂੰ ਲੈ ਕੇ ਬੜਾ ਵਿਵਾਦ ਹੋ ਰਿਹਾ।
ਤੇ ਇਹ ਮੰਨਦੇ ਹੋ ਕਿ ਤੇ
ਸਿੱਖ ਧਰਮ ਜਾਤ ਪਾਤ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ। ਭਾਰਤੀ ਕਾਨੂੰਨ ਦੇ ਵਿੱਚ ਇਹ ਜਾਤ ਪਾਤ ਦਾ ਜਿਹੜਾ ਹੈਗਾ ਵਿਵਰਨ ਦਰਜ ਹੈ, ਤੇ ਪਰ ਇਹ ਸਾਡੀ ਜਿਹੜੀ ਸੋਚ ਆ ਉਹ ਇਹ ਨਹੀਂ ਹੋਣਾ ਚਾਹੀਦਾ।
ਠੀਕ ਠੀਕ ਹੈ ਜੀ, ਠੀਕ ਹੈ।
ਬੇਅਦਬੀਆਂ ਚ ਮੰਨਦੇ ਹੋ?
ਸ਼੍ਰੋਮਣੀ ਕਮੇਟੀ ਨੇ ਕਰਨਾ ਫੈਸਲਾ ਕੀ ਕਰਨਾ ਹੈਗਾ, ਜੋ ਵੀ ਅੱਜ ਦੀ ਮੀਟਿੰਗ 'ਚ ਫੈਸਲਾ ਉਹ ਮਾਨਯੋਗ ਸਿੰਘ ਸਾਹਿਬ ਦੱਸਣਗੇ। ਕੋਈ ਹੋਰ ਪੁੱਛਣਾ ਪੁੱਛੋ।
ਪਰ ਫਿਰ ਵੀ ਹੁਣ ਤੱਕ ਜਿਹੜੀ ਕਾਰਵਾਈ ਬੰਦੀ ਸਿੰਘਾਂ ਨੂੰ ਲੈ ਕੇ ਕਰ
ਜਿਹੜਾ ਦੇਖੋ, ਜੋ ਉਹਨਾਂ ਨੇ ਫੈਸਲਾ ਕਰਤਾ ਉਹੀ ਦੱਸੂ, ਮੈਂ ਦੱਸਾਂ ਚੰਗਾ ਨਹੀਂ ਲੱਗਦਾ।
ਪਰ ਸਿੰਘ ਸਾਹਿਬ, ਇੰਨੀ ਢਿੱਲ ਕਿਉਂ ਮਤਲਬ ਦੇਖਣ ਨੂੰ?
ਉਹ ਹੁਣ ਸਿੰਘ ਸਾਹਿਬ ਸਾਰੀ ਗੱਲਬਾਤ ਕਰਨਗੇ ਤੁਹਾਡੇ ਨਾਲ।
ਸਿੰਘ ਸਾਹਿਬ, ਰਾਜਨੀਤੀ ਬੜੀ ਕੀਤੀ ਜਾ ਰਹੀ ਹੈ, ਸਿਆਸੀ ਰਾਜਨੀਤੀ ਕੀਤੀ ਜਾ ਰਹੀ ਹੈ ਸਾਰੀ।
ਰਾਜਨੀਤੀ ਨਹੀਂ ਹੋਣੀ ਚਾਹੀਦੀ, ਮਾੜੀ ਗੱਲ ਹੈ, ਰਾਜਨੀਤੀ ਨਹੀਂ ਹੋਣੀ ਚਾਹੀਦੀ ਇਹਨਾਂ ਮਸਲਿਆਂ ਤੇ।
ਜਿਸ ਜਿਸ ਤਰੀਕੇ ਦੇ ਨਾਲ ਦੋ ਦਿਨ ਪਹਿਲਾਂ ਇੱਕ ਵਫਦ ਵੀ ਜਾਂਦਾ, ਉਹਨੂੰ ਵੀ ਮਿਲਣ ਨਹੀਂ ਦਿੱਤਾ ਗਿਆ। ਇਸ ਕਰਕੇ ਹੁਣ Punjab ਸਰਕਾਰ ਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਸਰਕਾਰ ਕਿਤੇ ਨਾ ਕਿਤੇ ਚਾਹੁੰਦੀ ਸੀ ਕਿ ਭੁੱਖ ਹੜਤਾਲ ਹੋਵੇ।
ਰਾਜਨੀਤੀ ਨਹੀਂ ਹੋਣੀ ਚਾਹੀਦੀ, ਬਾਕੀ ਮਿਲਣ ਦੇਣਾ ਚਾਹੀਦਾ ਜੀ। ਬਾਕੀ ਉਹ ਹੋਰ ਕੋਈ ਇਸ ਮਸਲੇ ਤੋਂ ਇਲਾਵਾ ਕੋਈ ਪੁੱਛਣਾ ਤਾਂ ਪੁੱਛ ਸਕਦਾ।
ਬੇਅਦਬੀਆਂ ਬਹੁਤ ਹੋ ਰਹੀਆਂ ਸਿੰਘ ਸਾਹਿਬ।
ਬੇਅਦਬੀਆਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋ ਰਹੀਆਂ ਹੈਗੀਆਂ, ਇਹ ਬੰਦ ਹੋਣੀਆਂ ਚਾਹੀਦੀਆਂ, ਸਰਕਾਰ ਨੂੰ ਤੁਰੰਤ ਐਕਸ਼ਨ ਲੈਣਾ ਚਾਹੀਦਾ।
ਪਰ ਜਿੱਦਾਂ ਤੁਸੀਂ ਪਹਿਲਾਂ ਵੀ ਅਪੀਲ ਕੀਤੀ, ਸੀਸੀਟੀਵੀ ਕੈਮਰੇ ਵੀ ਲਗਾਏ ਗਏ, ਸਾਰਾ ਕੁਝ, ਤਾਂ ਉਸ ਤੋਂ ਬਾਅਦ ਵੀ ਹਾਲੇ ਵੀ
ਬਿਲਕੁਲ, ਗੁਰਦੁਆਰਾ ਕਮੇਟੀਆਂ ਨੂੰ ਵੀ ਆਪਣੇ ਲੈਵਲ ਦੇ ਉੱਤੇ ਜ਼ਿੰਮੇਵਾਰੀ ਜਿਹੜੀ ਹੈ ਨਿਭਾਉਣੀ ਚਾਹੀਦੀ ਹੈ, ਖਾਸ ਤੌਰ ਤੇ ਪਿੰਡਾਂ ਦੀਆਂ ਗੁਰਦੁਆਰਾ ਕਮੇਟੀਆਂ ਨੂੰ, ਤੇ ਇਹ ਬੜੀ ਵੱਡਾ ਚਿੰਤਾ ਵਾਲਾ ਮੁੱਦਾ ਹੈਗਾ।
ਇੱਕ ਵੋਟਾਂ ਨੂੰ ਲੈ ਕੇ ਵੀ ਜਿਹੜਾ ਫਾਰਮ ਹੈ, ਉਹਦੇ ਥੱਲੇ ਜਿਹੜਾ ਇੱਕ ਲਿਖਿਆ ਗਿਆ ਦਲਿਤਾਂ ਬਾਰੇ, ਉਹਨੂੰ ਲੈ ਕੇ ਬੜਾ ਵਿਵਾਦ ਹੋ ਰਿਹਾ।
ਤੇ ਇਹ ਮੰਨਦੇ ਹੋ ਕਿ ਤੇ
ਸਿੱਖ ਧਰਮ ਜਾਤ ਪਾਤ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ। ਭਾਰਤੀ ਕਾਨੂੰਨ ਦੇ ਵਿੱਚ ਇਹ ਜਾਤ ਪਾਤ ਦਾ ਜਿਹੜਾ ਹੈਗਾ ਵਿਵਰਨ ਦਰਜ ਹੈ, ਤੇ ਪਰ ਇਹ ਸਾਡੀ ਜਿਹੜੀ ਸੋਚ ਆ ਉਹ ਇਹ ਨਹੀਂ ਹੋਣਾ ਚਾਹੀਦਾ।
ਠੀਕ ਠੀਕ ਹੈ ਜੀ, ਠੀਕ ਹੈ।
ਬੇਅਦਬੀਆਂ ਚ ਮੰਨਦੇ ਹੋ?
ਸ਼੍ਰੋਮਣੀ ਕਮੇਟੀ ਨੇ ਕਰਨਾ ਫੈਸਲਾ ਕੀ ਕਰਨਾ ਹੈਗਾ, ਜੋ ਵੀ ਅੱਜ ਦੀ ਮੀਟਿੰਗ 'ਚ ਫੈਸਲਾ ਉਹ ਮਾਨਯੋਗ ਸਿੰਘ ਸਾਹਿਬ ਦੱਸਣਗੇ। ਕੋਈ ਹੋਰ ਪੁੱਛਣਾ ਪੁੱਛੋ।
ਪਰ ਫਿਰ ਵੀ ਹੁਣ ਤੱਕ ਜਿਹੜੀ ਕਾਰਵਾਈ ਬੰਦੀ ਸਿੰਘਾਂ ਨੂੰ ਲੈ ਕੇ ਕਰ
ਜਿਹੜਾ ਦੇਖੋ, ਜੋ ਉਹਨਾਂ ਨੇ ਫੈਸਲਾ ਕਰਤਾ ਉਹੀ ਦੱਸੂ, ਮੈਂ ਦੱਸਾਂ ਚੰਗਾ ਨਹੀਂ ਲੱਗਦਾ।
ਪਰ ਸਿੰਘ ਸਾਹਿਬ, ਇੰਨੀ ਢਿੱਲ ਕਿਉਂ ਮਤਲਬ ਦੇਖਣ ਨੂੰ?
ਉਹ ਹੁਣ ਸਿੰਘ ਸਾਹਿਬ ਸਾਰੀ ਗੱਲਬਾਤ ਕਰਨਗੇ ਤੁਹਾਡੇ ਨਾਲ।
ਸਿੰਘ ਸਾਹਿਬ, ਰਾਜਨੀਤੀ ਬੜੀ ਕੀਤੀ ਜਾ ਰਹੀ ਹੈ, ਸਿਆਸੀ ਰਾਜਨੀਤੀ ਕੀਤੀ ਜਾ ਰਹੀ ਹੈ ਸਾਰੀ।
ਰਾਜਨੀਤੀ ਨਹੀਂ ਹੋਣੀ ਚਾਹੀਦੀ, ਮਾੜੀ ਗੱਲ ਹੈ, ਰਾਜਨੀਤੀ ਨਹੀਂ ਹੋਣੀ ਚਾਹੀਦੀ ਇਹਨਾਂ ਮਸਲਿਆਂ ਤੇ।
ਜਿਸ ਜਿਸ ਤਰੀਕੇ ਦੇ ਨਾਲ ਦੋ ਦਿਨ ਪਹਿਲਾਂ ਇੱਕ ਵਫਦ ਵੀ ਜਾਂਦਾ, ਉਹਨੂੰ ਵੀ ਮਿਲਣ ਨਹੀਂ ਦਿੱਤਾ ਗਿਆ। ਇਸ ਕਰਕੇ ਹੁਣ Punjab ਸਰਕਾਰ ਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਸਰਕਾਰ ਕਿਤੇ ਨਾ ਕਿਤੇ ਚਾਹੁੰਦੀ ਸੀ ਕਿ ਭੁੱਖ ਹੜਤਾਲ ਹੋਵੇ।
ਰਾਜਨੀਤੀ ਨਹੀਂ ਹੋਣੀ ਚਾਹੀਦੀ, ਬਾਕੀ ਮਿਲਣ ਦੇਣਾ ਚਾਹੀਦਾ ਜੀ। ਬਾਕੀ ਉਹ ਹੋਰ ਕੋਈ ਇਸ ਮਸਲੇ ਤੋਂ ਇਲਾਵਾ ਕੋਈ ਪੁੱਛਣਾ ਤਾਂ ਪੁੱਛ ਸਕਦਾ।
ਬੇਅਦਬੀਆਂ ਬਹੁਤ ਹੋ ਰਹੀਆਂ ਸਿੰਘ ਸਾਹਿਬ।
ਬੇਅਦਬੀਆਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋ ਰਹੀਆਂ ਹੈਗੀਆਂ, ਇਹ ਬੰਦ ਹੋਣੀਆਂ ਚਾਹੀਦੀਆਂ, ਸਰਕਾਰ ਨੂੰ ਤੁਰੰਤ ਐਕਸ਼ਨ ਲੈਣਾ ਚਾਹੀਦਾ।
ਪਰ ਜਿੱਦਾਂ ਤੁਸੀਂ ਪਹਿਲਾਂ ਵੀ ਅਪੀਲ ਕੀਤੀ, ਸੀਸੀਟੀਵੀ ਕੈਮਰੇ ਵੀ ਲਗਾਏ ਗਏ, ਸਾਰਾ ਕੁਝ, ਤਾਂ ਉਸ ਤੋਂ ਬਾਅਦ ਵੀ ਹਾਲੇ ਵੀ
ਬਿਲਕੁਲ, ਗੁਰਦੁਆਰਾ ਕਮੇਟੀਆਂ ਨੂੰ ਵੀ ਆਪਣੇ ਲੈਵਲ ਦੇ ਉੱਤੇ ਜ਼ਿੰਮੇਵਾਰੀ ਜਿਹੜੀ ਹੈ ਨਿਭਾਉਣੀ ਚਾਹੀਦੀ ਹੈ, ਖਾਸ ਤੌਰ ਤੇ ਪਿੰਡਾਂ ਦੀਆਂ ਗੁਰਦੁਆਰਾ ਕਮੇਟੀਆਂ ਨੂੰ, ਤੇ ਇਹ ਬੜੀ ਵੱਡਾ ਚਿੰਤਾ ਵਾਲਾ ਮੁੱਦਾ ਹੈਗਾ।
ਇੱਕ ਵੋਟਾਂ ਨੂੰ ਲੈ ਕੇ ਵੀ ਜਿਹੜਾ ਫਾਰਮ ਹੈ, ਉਹਦੇ ਥੱਲੇ ਜਿਹੜਾ ਇੱਕ ਲਿਖਿਆ ਗਿਆ ਦਲਿਤਾਂ ਬਾਰੇ, ਉਹਨੂੰ ਲੈ ਕੇ ਬੜਾ ਵਿਵਾਦ ਹੋ ਰਿਹਾ।
ਤੇ ਇਹ ਮੰਨਦੇ ਹੋ ਕਿ ਤੇ
ਸਿੱਖ ਧਰਮ ਜਾਤ ਪਾਤ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ। ਭਾਰਤੀ ਕਾਨੂੰਨ ਦੇ ਵਿੱਚ ਇਹ ਜਾਤ ਪਾਤ ਦਾ ਜਿਹੜਾ ਹੈਗਾ ਵਿਵਰਨ ਦਰਜ ਹੈ, ਤੇ ਪਰ ਇਹ ਸਾਡੀ ਜਿਹੜੀ ਸੋਚ ਆ ਉਹ ਇਹ ਨਹੀਂ ਹੋਣਾ ਚਾਹੀਦਾ ਜੀ।
ਠੀਕ ਠੀਕ ਹੈ ਜੀ, ਠੀਕ ਹੈ।
ਬੇਅਦਬੀਆਂ ਚ ਮੰਨਦੇ ਹੋ?
Please, please, please.